ਦੋਸਤੋ, ਮਿੱਤਰੋ, ਭੈਣੋ, ਭਰਾਵੋ, ਕੰਮ ਦੀਆਂ ਗੱਲਾਂ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਲੱਗੇ ਹਾਂ ਹਾਰਟ ਦੇ ਬਾਰੇ 'ਚ। ਸਭ ਤੋਂ ਖਤਰਨਾਕ ਬਿਮਾਰੀ ਅਗਰ ਕੋਈ ਹੈ, ਉਹ ਹਾਰਟ ਅਟੈਕ, ਕਿਉਂਕਿ ਬੰਦੇ ਨੂੰ ਸੰਭਲਣ ਦਾ ਕੋਈ ਟਾਈਮ ਹੀ ਨਹੀਂ ਦਿੰਦਾ। ਅੱਜ ਇਸ ਬਾਰੇ ਆਪਾਂ ਖੁੱਲ੍ਹ ਕੇ ਵਿਚਾਰ ਕਰਾਂਗੇ ਕਿ ਹਾਰਟ ਅਟੈਕ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ, ਠੀਕ ਹੈ, ਕੀ ਲੱਛਣ ਨੇ ਇਹਦੇ, ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਹਾਰਟ ਕੀ ਚੀਜ਼ ਹੈ? ਹਾਰਟ ਸਾਡੇ ਸਰੀਰ ਦਾ ਇੱਕ ਇੰਜਣ ਹੈ। ਜਿਵੇਂ ਗੱਡੀ ਨੂੰ ਇੰਜਣ ਚਲਾਉਂਦਾ, ਐਵੇਂ ਹਾਰਟ ਨੂੰ ਸਾਡੇ ਸਰੀਰ ਨੂੰ ਚਲਾਉਣ ਵਾਸਤੇ ਹਾਰਟ ਇੱਕ ਇੰਜਣ ਦਾ ਕੰਮ ਕਰਦਾ ਹੈ। ਠੀਕ ਹੈ ਜੀ। ਜਦੋਂ ਸਾਡੇ ਸਰੀਰ ਦੇ ਵਿੱਚ ਕੈਸਟਰੋਲ ਦੀ ਮਾਤਰਾ ਵਧਣੀ ਸ਼ੁਰੂ ਹੋ ਜਾਂਦੀ ਹੈ, ਸਾਡੀਆਂ ਨਾੜਾਂ ਦੇ ਵਿੱਚ ਕੈਸਟਰੋਲ ਜੰਮਣਾ ਸ਼ੁਰੂ ਹੋ ਜਾਂਦਾ ਹੈ, ਉਦੋਂ ਹਾਰਟ ਜਿਹੜਾ ਹੈ, ਜਿਹੜਾ ਸਾਡੀਆਂ ਨਾੜਾਂ ਦੇ ਵਿੱਚ ਖੂਨ ਭੇਜਣ ਦਾ ਕੰਮ ਕਰਦਾ ਹੈ, ਉਹਨੂੰ ਆਮ ਨਾਲੋਂ ਵੱਧ ਧੜਕਣਾ ਪੈਂਦਾ ਹੈ। ਜਦੋਂ ਆਮ ਨਾਲੋਂ ਉਹ ਵੱਧ ਧੜਕਦਾ ਹੈ, ਜ਼ਿਆਦਾ ਜ਼ੋਰ ਲੱਗਦਾ ਉਹਦਾ, ਤੇ ਉਹਨੂੰ ਅਸੀਂ ਕਹਿੰਦੇ ਵੀ ਇਹਨੂੰ BP ਦੀ ਪ੍ਰੋਬਲਮ ਹੋ ਗਈ। ਡਾਕਟਰ ਕੀ ਕਰਦੇ ਆ? BP ਦੀ ਗੋਲੀ ਲਾ ਦਿੰਦੇ ਨੇ। ਠੀਕ ਹੈ ਜੀ, ਖੂਨ ਪਤਲਾ ਕਰਨ ਵਾਸਤੇ। ਉਹ ਕੀ ਕਰਦੀ ਹੈ? ਖੂਨ ਪਤਲਾ ਕਰਨ ਵਾਸਤੇ, ਕਿਉਂਕਿ ਕੈਸਟਰੋਲ ਜਦੋਂ ਬਣ ਜਾਂਦਾ, ਖੂਨ ਗਾੜ੍ਹਾ ਹੋ ਜਾਂਦਾ। ਖੂਨ ਗਾੜ੍ਹਾ ਹੋਣ ਕਰਕੇ ਉਹ ਨਾੜਾਂ ਦੇ ਵਿੱਚ ਜਿਹੜਾ ਸਹੀ ਤਰੀਕੇ ਨਾਲ ਨਹੀਂ ਚੱਲਦਾ। ਸਹੀ ਤਰੀਕੇ ਨਾਲ ਨਾ ਚੱਲਣ ਕਰਕੇ ਦਿਲ ਨੂੰ ਵੱਧ ਜ਼ੋਰ ਲਾਉਣਾ ਪੈਂਦਾ। ਜਦੋਂ ਧੜਕਣ ਦਿਲ ਦੀ ਵੱਧ ਜਾਂਦੀ ਹੈ, ਵਧਣ ਕਰਕੇ ਆਪਾਂ ਕਹਿੰਦੇ ਵੀ BP ਹੋ ਗਿਆ। ਠੀਕ ਹੈ ਜੀ। ਹੁਣ ਇਹ ਤੋਂ ਬਚਿਆ ਕਿਵੇਂ ਜਾ ਸਕਦਾ? ਡਾਕਟਰ ਐਲੋਪੈਥਿਕ ਦੇ ਵਿੱਚੋਂ ਪੱਕੀ ਗੋਲੀ ਲਾ ਦਿੰਦੇ ਵੀ ਆਹ ਗੋਲੀ ਤੂੰ ਲੈਣੀ ਹੈ, ਲੇਕਿਨ ਉਹ ਪਰਮਾਨੈਂਟ ਉਹਦਾ ਕੋਈ ਇਲਾਜ ਨਹੀਂ ਹੈ। ਠੀਕ ਹੈ, ਹੌਲੀ ਹੌਲੀ ਬਲੋਕੇਜ ਵੱਧਦੀ ਤੁਰੀ ਜਾਂਦੀ ਹੈ, ਵੱਧਦੀ ਤੁਰੀ ਜਾਂਦੀ ਹੈ, ਫਿਰ ਸਟੰਟ ਪੈਣੇ ਸ਼ੁਰੂ ਹੋ ਜਾਂਦੇ ਨੇ। ਠੀਕ ਹੈ, ਟਾਈਮ ਨਾਲ ਸਟੰਟ ਪੈ ਜਾਣ ਤਾਂ ਠੀਕ ਹੈ, ਨਹੀਂ ਤਾਂ ਹਾਰਟ ਅਟੈਕ ਦੀ ਜਿਹੜੀ ਪ੍ਰੋਬਲਮ ਆ, ਉਹ ਆ ਜਾਂਦੀ ਹੈ ਤੇ ਬੰਦੇ ਦੀ ਡੈਥ ਹੋ ਜਾਂਦੀ ਹੈ। ਹੁਣ ਇਹ ਤੋਂ ਬਚਿਆ ਕਿਵੇਂ ਜਾ ਸਕਦਾ? ਇਹਨੂੰ ਬਚਣ ਦਾ ਸਾਨੂੰ ਹਾਰਟ ਅਟੈਕ ਵੀ ਨਾ ਆਵੇ ਕਿਸੇ ਨੂੰ, ਕਿਸੇ ਵੀ ਬੰਦੇ ਨੂੰ ਪਰਮਾਤਮਾ ਨਾ ਕਰੇ ਹਾਰਟ ਅਟੈਕ ਨਾ ਆਵੇ। ਔਰ ਇਸ ਪ੍ਰੋਬਲਮ ਤੋਂ ਬਚਣ ਦੀ ਖਾਤਰ ਮੇਰਾ ਦੋਸਤ ਹੈ ਇੱਕ, ਉਹਦੇ ਬਾਰੇ ਤੁਹਾਨੂੰ ਦੋ, ਵੀਡੀਓ ਥੋੜ੍ਹੀ ਲੰਮੀ ਜ਼ਰੂਰ ਹੋ ਜਾਏਗੀ। ਇੰਸਪੈਕਟਰ ਰਿਟਾਇਰ ਹੋਏ ਨੇ ਪੁਲਿਸ ਦੇ ਵਿੱਚੋਂ, ਅਨੂਪ ਸਿੰਘ। ਅੱਜ ਕੱਲ੍ਹ ਉਹ ਜੀਰਕਪੁਰ ਦੇ ਬਲਟਾਣੇ ਸਾਈਡ 'ਤੇ ਰਹਿੰਦੇ ਨੇ। ਉਹਨਾਂ ਦਾ 90% ਬਲੋਕਜ ਹੋ ਗਿਆ ਸੀ, ਹਾਰਟ 90% ਬਲੋਕ ਹੋ ਗਿਆ ਸੀ ਅਤੇ ਉਹਨਾਂ ਨੂੰ ਹੋਰ ਵੀ ਜਿਹੜੀਆਂ ਪ੍ਰੋਬਲਮਾਂ ਸੀਗੀਆਂ, ਕੈਂਸਰ ਵਗੈਰਾ ਦੀ ਪ੍ਰੋਬਲਮ ਵੀ ਸੀ, ਠੀਕ ਹੈ, ਕਾਫੀ ਪ੍ਰੋਬਲਮ ਸੀ। ਉਹਨੇ PGI ਦੇ ਵਿੱਚ ਜਾ ਕੇ ਚੈੱਕ ਕਰਾਇਆ। PGI ਵਾਲੇ ਕਹਿੰਦੇ ਜੀ ਵੀ ਇਹਦੇ ਸਟੰਟ ਤਾਂ ਪੈਣੇ ਨਹੀਂ, ਕਿਉਂਕਿ ਉਹਨੇ ਚਾਰ ਸਟੰਟ ਪਹਿਲਾਂ ਪੈ ਗਏ ਸੀਗੇ, ਉਹ ਚਾਰੇ ਸਟੰਟ ਜਿਹੜੇ ਆ 2 ਮਹੀਨੇ ਤੋਂ ਬਾਅਦ ਬਲੋਕ ਹੋ ਗਏ ਸੀਗੇ, ਠੀਕ ਹੈ। ਕੋਈ ਕਹਿੰਦੇ ਉਹਨਾਂ ਨੇ ਦੂਜੇ ਪਾਸੇ ਭੇਜਤਾ ਵੀ ਬਾਈਪਾਸ ਸਰਜਰੀ। ਬਾਈਪਾਸ ਸਰਜਰੀ ਵਾਲੇ ਨੇ ਜਵਾਬ ਦੇ ਦਿੱਤਾ ਵੀ ਤੁਹਾਡੀ ਅਸੀਂ ਬਾਈਪਾਸ ਸਰਜਰੀ ਜਿਹੜੀ ਹੈ ਨਹੀਂ ਕਰ ਸਕਦੇ। ਤਾਂ ਉਹਦਾ ਮਿਲਾਪ ਸਾਡੇ ਵਰਗੇ ਵੈਦ ਨਾਲ ਹੋ ਗਿਆ, ਜਿਹਨੇ ਉਹਨੂੰ ਸਲਾਹ ਦਿੱਤੀ ਕਿ ਤੂੰ ਯਾਰ ਐਂ ਕਰ, ਕਾੜ੍ਹਾ ਪੀ ਲਿਆ ਕਰ ਅਰਜਨ ਸੱਕ ਦਾ। ਉਹਨੇ ਅਰਜਨ ਸੱਕ ਦਾ, ਜਿਹਦੇ ਵਿੱਚ ਛੇ ਸੱਤ ਚੀਜ਼ਾਂ ਮੈਂ ਤੁਹਾਨੂੰ ਦੱਸ ਵੀ ਦਿੰਦਾ ਉਹ, ਠੀਕ ਹੈ, ਤੁਸੀਂ ਉਹ ਕਾੜ੍ਹਾ ਪੀ ਸਕਦੇ ਹੋ। ਕਾੜ੍ਹਾ ਹਰੇਕ ਬੰਦੇ ਨੂੰ ਪੀਣਾ ਚਾਹੀਦਾ। ਮੈਂ ਵੀ ਕਾੜ੍ਹਾ ਪੀਂਦਾ, ਮੈਂ ਦਿਨ ਦੇ ਵਿੱਚ ਇੱਕ ਵਾਰੀ ਕਾੜ੍ਹਾ ਪੀਂਦਾ। ਔਰ ਮੇਰਾ BP ਜਿਹੜਾ ਹੈ, ਮੇਰੀ ਏਜ ਜਿਹੜੀ ਹੈ 65 ਸਾਲ ਹੈ ਅਤੇ ਮੇਰਾ BP 80 120 ਹੈ। ਇਹ ਉਸ ਕਾੜ੍ਹੇ ਦੀ ਹੀ ਕਮਾਲ ਹੈ। ਉਹ ਕਾੜ੍ਹੇ ਦੇ ਬਾਰੇ 'ਚ ਮੈਂ ਤੁਹਾਨੂੰ ਦੱਸਦਾ। ਔਰ ਅਸੀਂ ਇਹ ਬਹੁਤ ਜਲਦੀ ਇਹ ਕਾੜ੍ਹਾ ਜਿਹੜਾ ਰਾਜਪੁਰੇ ਸ਼ਹਿਰ ਦੇ ਅੰਦਰ ਪਿਲਾਉਣ ਵਾਸਤੇ ਜਾ ਰਹੇ ਹਾਂ। ਇਹ 13-14 ਚੀਜ਼ਾਂ ਨੇ, ਨੋਟ ਕਰ ਲਓ, ਕਾਪੀ ਪੈਨ ਚੱਕ ਲਓ। ਸਭ ਤੋਂ ਪਹਿਲਾਂ ਤਾਂ ਹੈਗਾ ਅਰਜਨ ਸੱਕ। ਤੁਸੀਂ ਇੱਕ ਚਮਚ ਅਰਜਨ ਸੱਕ ਦਾ ਲੈਣਾ, ਇੱਕ ਚੁਟਕੀ ਦਾਲਚੀਨੀ ਦੀ ਲੈਣੀ ਹੈ ਅਤੇ ਥੋੜ੍ਹੀ ਜਿਹੀ ਜਵੈਣ ਪਾਉਣੀ ਹੈ, ਥੋੜ੍ਹਾ ਜੀਰਾ ਪਾਉਣਾ, ਪੰਜ ਸੱਤ ਪੱਤੇ ਤੁਲਸੀ ਦੇ ਲੈਣੇ ਨੇ, ਥੋੜ੍ਹਾ ਜਿਹਾ ਅਦਰਕ ਦਾ ਪਾ ਲਓ, ਇੱਕ ਦੋ ਮਿਰਚ ਪਾ ਲਓ, ਕਾਲੀ ਮਿਰਚ, ਦੋ ਕੁ ਲੌਂਗ ਪਾ ਲਓ, ਇੱਕ ਗੁੱਥੀ ਲਸਣ ਦੀ, ਸਿਰਫ ਇੱਕ ਗੁੱਥੀ ਪਾਉਣੀ ਹੈ, ਇੱਕ ਕਲੀ ਜਿਹੜੀ ਆ, ਠੀਕ ਹੈ। ਕਿਤੇ ਸਾਰਾ ਚੱਕ ਕੇ ਲਸਣ ਦਾ ਗੱਠੀ ਜਿਹੀ ਸੁੱਟ ਦਿਓ, ਉਹ ਨਹੀਂ ਪਾਉਣੀ, ਠੀਕ ਹੈ। ਉਹਦੇ ਵਿੱਚ ਥੋੜ੍ਹੀ ਜਿਹੀ ਅਲਸੀ ਪਾਉਣੀ ਆ। ਅਲਸੀ ਨੂੰ ਅਗਰ ਭੁੰਨ ਲਓ ਤਾਂ ਬਹੁਤ ਵਧੀਆ, ਨਹੀਂ ਚਲੋ ਐਂ ਵੀ ਪਾ ਦਿਓ, ਕੋਈ ਗੱਲ ਨਹੀਂ, ਠੀਕ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਚਮਚੇ ਦਾ ਚੌਥੇ ਹਿੱਸੇ ਤੋਂ ਵੀ ਘੱਟ ਤੁਸੀਂ ਅਸ਼ਵਗੰਧਾ ਪਾਊਡਰ ਪਾਉਣਾ, ਠੀਕ ਹੈ ਜੀ। ਅਸ਼ਵਗੰਧਾ ਪਾਊਡਰ ਤੋਂ ਬਾਅਦ ਤੁਸੀਂ ਇੱਕ ਚੁਟਕੀ ਜਾਇਫਲ, ਜਾਇਫਲ ਹੁੰਦਾ, ਇੱਕ ਚੁਟਕੀ ਪਾਉਣੀ ਹੈ ਉਹਦੀ, ਅਤੇ ਕੜ੍ਹੀ ਪੱਤੇ ਦੇ 10 ਕੁ ਪੱਤੇ ਜਿਹੜੇ ਆ ਕੜ੍ਹੀ ਪੱਤੇ ਦੇ ਪਾਉਣੇ ਨੇ। ਇਹ ਚੀਜ਼ਾਂ ਨੂੰ ਦੋ ਗਲਾਸ ਪਾਣੀ ਪਾ ਕੇ, ਦੋ ਗਲਾਸ ਪਾਣੀ ਦੇ ਪਾ ਕੇ ਇਹਨੂੰ ਉਬਾਲਣਾ ਚੰਗੀ ਤਰ੍ਹਾਂ। ਇਹਨੂੰ ਉਬਾਲ ਕੇ ਜਦੋਂ ਇੱਕ ਚੌਥਾਈ ਰਹਿ ਜੇ, ਮਤਲਬ ਤੁਹਾਡਾ ਪੌਣਾ ਕੁ ਗਲਾਸ ਰਹਿ ਜੇ ਪਾਣੀ ਦਾ, ਉਦੋਂ ਇਹਨੂੰ ਪੁਣ ਕੇ ਅਤੇ ਇਹਨੂੰ ਨੀਰਨੇ ਕਾਲਜੇ ਅਗਰ ਤੁਸੀਂ ਪੀ ਸਕਦੇ ਹੋ ਤਾਂ ਬਹੁਤ ਹੀ ਵਧੀਆ। ਨੀਰਨੇ ਕਾਲਜੇ ਪੀਓ। ਨੀਰਨੇ ਕਾਲਜੇ ਪੀਣ ਦੇ ਨਾਲ ਤੁਸੀਂ ਦੇਖ ਲਓ, ਜਿਹੜੇ ਬੰਦਿਆਂ ਨੂੰ BP ਦੀ ਗੋਲੀ ਲੱਗੀ ਹੋਈ ਆ, ਉਹਨਾਂ ਦੀ ਇੱਕ ਮਹੀਨੇ ਦੇ ਵਿੱਚ ਵਿੱਚ ਕਾੜ੍ਹਾ ਪੀਣ ਨਾਲ BP ਦੀ ਗੋਲੀ ਬੰਦ ਹੋ ਜੂਗੀ। ਔਰ ਜਿਹੜੇ ਬੰਦੇ ਕਹਿੰਦੇ ਨੇ ਸਾਡੇ ਸਟੰਟ ਪਏ ਹੋਏ ਨੇ ਜਾਂ 10-10 ਗੋਲੀਆਂ ਖਾ ਰਹੇ ਨੇ ਇਹਦੀਆਂ ਹਾਰਟ ਦੀਆਂ, ਕਿਉਂਕਿ ਡਾਕਟਰ 10 ਗੋਲੀਆਂ ਤੋਂ ਘੱਟ ਨਹੀਂ ਪਹਿਲੀ ਵਾਰ ਦੱਸਦੇ ਜਦੋਂ ਹਾਰਟ ਦੇ ਮਰੀਜ਼ ਜਾਂਦੇ ਆ ਉੱਥੇ, ਠੀਕ ਹੈ। ਔਰ 6 ਮਹੀਨੇ ਕਾੜ੍ਹਾ ਪੀਣ ਦੇ ਨਾਲ ਤੁਹਾਡੀਆਂ ਸਾਰੀਆਂ ਗੋਲੀਆਂ ਬੰਦ ਹੋ ਜਾਣਗੀਆਂ। ਤੁਹਾਨੂੰ ਕੋਈ BP ਦੀ ਗੋਲੀ ਲੈਣ ਦੀ ਲੋੜ ਨਹੀਂ, ਤੁਹਾਨੂੰ ਕੋਈ ਹਾਰਟ ਦੀ ਗੋਲੀ ਲੈਣ ਦੀ ਲੋੜ ਨਹੀਂ। ਚਾਹੇ ਤੁਹਾਡਾ 50% ਹਾਰਟ ਬਲੋਕ ਹੈ, 70% ਹਾਰਟ ਬਲੋਕ ਹੈ, 80% ਹਾਰਟ ਬਲੋਕ ਹੈ, 6 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਹਾਰਟ ਹੈ ਬਿਲਕੁਲ ਖੁੱਲ੍ਹ ਜੂਗਾ ਔਰ ਤੁਹਾਨੂੰ ਆਹ।